ਅੱਜ ਅਸਲਾਮ ਵਾਲੇਕਮ ਜੀ ਕੀ ਹਾਲ ਚਾਲਾਂ ਉਮੀਦ ਕਰਦੇ ਆ ਵਧੀਆ ਹੋਵੋਗੇ ਵੈਲਕਮ ਆ ਜੀ ਅੱਜ ਤੇ ਨਵੇਂ ਵਲੌਗ 'ਚ ਤੇ ਅੱਜ ਦੀ ਨਵੀਂ ਵੀਡੀਓ ਦੇ ਵਿੱਚ ਤੇ ਸਭ ਤੋਂ ਪਹਿਲਾਂ ਸਾਰਿਆਂ ਭੈਣ ਭਰਾਵਾਂ ਨੂੰ ਤੇ ਉਹਦੇ ਸਾਰੇ ਪਰਿਵਾਰਾਂ ਨੂੰ ਈਦ ਮੁਬਾਰਕ ਰੱਬ ਤੁਹਾਨੂੰ ਸਲਾਮਤ ਰੱਖੇ ਰੱਬ ਤੁਹਾਨੂੰ ਖੁਸ਼ ਰੱਖੇ ਤੇ ਸਾਰੇ ਦੇ ਪਰਦੇਸੀ ਵੀਰਾਂ ਉਹਨਾਂ ਨੂੰ ਆਉਂਦੇ ਸਾਲ ਜਿਹੜੀ ਆ ਈਦ ਉਹ ਆਪਦੇ ਘਰ ਮਨਾਉਣ ਦੀ ਤਾਫੀਕਤਾ ਫਰਮਾਵੇ ਤੇ ਅੱਜ ਉਹਨਾਂ ਨੂੰ ਵੀ ਈਦ ਮੁਬਾਰਕ ਬਹੁਤ ਬਹੁਤ ਈਦ ਮੁਬਾਰਕ ਸਾਰਿਆਂ ਨੂੰ ਬਾਕੀ ਜੀ ਅੱਜ ਦਾ ਵਲੌਗ ਜਿਹੜਾ ਉਹ ਕਰਦੇ ਆ ਸਟਾਰਟ ਤੇ ਸਭ ਤੋਂ ਪਹਿਲੇ ਹਾਮੀ ਹੈਲੋ Eid Mubarak ਬਈ ਤੈਨੂੰ Eid Mubarak ਤਿੰਨ Eid Mubarak ਹੈ ਮੁਬਾਰਕ ਅੰਬਰ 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 Eid Mubarak ਅੰਬਰ ਆ ਜਾ ਇੱਧਰ ਆ ਆਏ ਆਏ ਆਇਆ ਆਇਆ ਆਪ ਆਪੇ ਤੋੜ ਤੋੜ ਕੇ ਖਾਣੀ ਆ ਅੱਗੇ ਨਾ ਇਹਨੂੰ ਬੇਬੇ ਖਵਾਉਂਦੀ ਆ ਤੇ ਬੇਬੇ ਰੋਟੀਆਂ ਟ ਖਵਾ ਕੇ ਨਾ ਇਹਨੂੰ ਜਾਂਦੀ ਆ ਸਵੇਰ ਸਵੇਰੇ ਤੇ ਅੱਜ ਆਪਾਂ ਆਏ ਆ ਤੇ ਸੇਵੀਆਂ ਜਿਹੜੀਆਂ ਵਾ ਹੋਈਆਂ ਆਪਣੀਆਂ ਤਿਆਰ ਤੇ ਕਸਟਰ ਸੇਵੀਆਂ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਪਤਾ ਹਰੀ ਜਿਹੜੀਆਂ ਉਹ ਪੱਕਦੀਆਂ ਹੁੰਦੀਆਂ ਵਾ ਤੇ ਈਦ ਦੀ ਨਮਾਜ਼ ਕਿਤੇ ਹੋ ਗਈ ਆ ਇਸ ਟਾਈਮ ਕਿਤੇ ਹਲੇ ਨਹੀਂ ਹੋਈ ਮਤਲਬ ਮੀਨ ਜਿਹੜਾ ਮੁੜਿਆਂ ਦਾ ਮੁੜਿਆਂ ਦੀਦ ਹੁੰਦੀ ਨਾ ਇਹ ਉਹ ਈਦ ਦੀ ਨਮਾਜ਼ ਪੜ੍ਹ ਕੇ ਉਸ ਤੋਂ ਬਾਅਦ ਕੁਰਬਾਨੀ ਤੇ ਆਪਣੇ ਹੈਗੀ ਆ 7 ਵਜੇ ਕਿਸੇ ਨਾਲ ਦੇ ਪਿੰਡਾਂ 6:30 ਵਜੇ ਬੇਬੇ ਕੀ ਬਣਾ ਰਹੀਆਂ ਅੱਜ ਵੀ ਕੱਲ੍ਹ ਵਾਲੀਆਂ ਸੇਵੀਆਂ ਬਣਾ ਰਹੀਆਂ ਅੱਛਾ ਸੇਵੀਆਂ ਜਿਹੜੀਆਂ ਵਾ ਲੱਭਦੀਆਂ ਨਹੀਂ ਹੈਗੀਆਂ ਇੱਥੋਂ ਲੱਭਦੀਆਂ ਹੋਰ ਕਿਧਰੋਂ ਲੱਭਦੀਆਂ ਇਹ ਚੜਦੇ ਪੰਜਾਬ ਤੋਂ ਨਹੀਂ ਲੱਭਦੀਆਂ ਨਾ ਨਹੀਂ ਲੱਭਦੀਆਂ ਨਹੀਂ ਲੱਭਦੀਆਂ ਆਹ ਸੇਵੀਆਂ ਤੁਸੀਂ ਦੇਖੋ ਮੈਂ ਸੁਣਿਆ ਸੀ ਵੀ ਨਹੀਂ ਲੱਭਦੀਆਂ ਹਾਂ ਤੇ ਆਹ ਚੈੱਕ ਕਰੋ ਜਰਾ ਆ ਰੰਗ ਬਰੰਗੀਆਂ ਜੀਆਂ ਵਾ ਖਿਆਲ ਵੀ ਬੜੀ ਵਧੀਆ ਵਾ ਲਫਾਫੇ ਬਹੁਤ ਬੜੀ ਪਿਆਰੀ ਆ ਹਾਂ ਇਹ ਵੀ ਦੋਚੇ ਹੀ ਬਣਦੀਆਂ ਹੈਗੀਆਂ ਵਾ ਜਿਵੇਂ ਆਪਾਂ ਤੁਹਾਨੂੰ ਆਈਸਕ੍ਰੀਮ ਦਿਖਾਈ ਸੀ ਪਿਛਲੇ ਵਲੌਗ ਦੇ ਵਿੱਚ ਉਵੇਂ ਇਹ ਈਦ ਦੇ ਦਿਨ ਅੱਛਾ ਮੈਂ ਇੱਕ ਛੋਟੀ ਜੀ ਗੱਲ ਨਾਲ ਮੈਂਸ਼ਨ ਕਰਦਾ ਜਾਵਾ ਬੇਬੇ ਹਾਂਜੀ ਦੱਸ ਦਿਓ ਵੀ ਆ ਪਿਛਲਾ ਦਿਨ ਹਾਂ ਮਤਲਬ ਸ਼ਾਮ ਨੂੰ ਬਣਾ ਰਹੇ ਆ ਆ ਜਿਹੜਾ ਵਲੌਗ ਲਈ ਸ਼ੂਟ ਹੋ ਰਿਹਾ ਵਾ ਇਹ ਸ਼ਾਮ ਨੂੰ ਹੋ ਰਿਹਾ ਵਾ ਲੇਕਿਨ ਆਪਾਂ ਵਲੌਗ ਸ਼ੁਰੂ ਕੀਤਾ ਹੋਇਆ ਜੀ ਅੱਜ ਕੀ ਕਹਿੰਦੇ ਹੁੰਦੇ ਈਦ ਦਾ ਯਾਨੀ ਕਿ ਜਿਹੜਾ ਇਹ ਵਲੌਗ ਆ ਇਹ ਹੈਗਾ ਚਾਂਦਰਾਤ ਦਾ ਹਾਂ ਆਹੜੀ ਕਲਿੱਪ ਆ ਕਲਿੱਪ ਜਿਹੜੀ ਚਾਂਦਰਾਤ ਦੀ ਆ ਤੇ ਬਾਕੀ ਜਿਹੜਾ ਵਲੌਗ ਬਣਾਉਣ ਡਿਆ ਉਹ ਤਾਂ ਅੱਜ ਦਾ ਹੀ ਆ ਸਾਰ ਆ ਤੇ ਆ ਜਿਹੜਾ ਵਾ ਇਹ ਕੱਲ ਸ਼ਾਮ ਦਾ ਵਾ ਠੀਕ ਆ ਜੀ ਮਤਲਬ ਇਹ ਹੁਣ ਮੈਂ ਬਣਾ ਰਿਆ ਅੱਜ ਸ਼ਾਮ ਦਾ ਤੁਸੀਂ ਦੇਖ ਰਹੇ ਹੋ ਤੇ ਇਹ ਕੱਲ ਸ਼ਾਮ ਦਾ ਲੋ ਜੀ ਆ ਸਾਰਾ ਮੈਂ ਤੁਹਾਨੂੰ ਕਿਹਾ ਸੀ ਸੋਚਿਆ ਮੈਂ ਕਿ ਤੁਹਾਨੂੰ ਰੈਸਪੀ ਸਾਰੀ ਵਿਖਾ ਦਵਾਂ ਕਿ ਕਿੱਦਾਂ ਬਣਦਾ ਵਾ ਯਾ ਕੀ ਚੀਜ਼ ਹੁੰਦੀ ਆ ਸੋ ਮੈਂ ਤਾਂ ਕਰਕੇ ਕਲਿੱਪ ਲੈ ਲਈ ਸੀ ਤੁਹਾਡੇ ਵਾਸਤੇ ਤੇ ਵੀ ਆ ਦਿਖਾ ਦਿਓ ਜ਼ਰਾ ਕਸਟਰ ਆ ਜਿਹੜਾ ਕਸਟਰ ਆ ਜੀ ਵਨੀਲਾ ਕਸਟਰਡ ਆ ਇਹ ਤਾਂ ਮੈਨੂੰ ਦੁਬਈ ਦਾ ਲੱਗਦਾ ਉੱਥੇ ਫਲੂਦਾ ਫਰਾਦਾ ਹੀ ਲਿਖਿਆ ਪਤਾ ਨਹੀਂ ਕੀ ਲਓ ਜੀ ਆਹ ਵਨੀਲਾ ਕਸਟਰਡ ਆ ਇਹ ਮਿਕਸ ਕਰਨਾ ਬੇਬੇ ਹਾਂਜੀ ਇਹ ਦੱਸੋ ਜਰਾ ਕਿ ਦੁੱਧ ਨੂੰ ਕਿਦਾਂ ਦੁੱਧ ਨੂੰ ਕਾੜ ਲੈਣਾ ਹਾਂਜੀ ਆ ਦੋ ਦੋ ਬਾੜਾ ਔਂਡੇ ਆ ਨਾ ਤੇ ਆ ਆਪਾਂ ਹੁਣ ਵਿੱਚ ਪਾ ਦੇਣੀ ਆ ਇਹਦੇ ਥੋੜੀਆਂ ਥੋੜੀਆਂ ਕਰਕੇ ਅੱਛਾ ਠੀਕ ਆ ਤੇ ਆ ਦੇਖੋ ਬਸ ਥੋੜੀ ਜਿਹੀ ਹੈ ਤਰਕੇ ਦਹੀਂ ਦਹ ਲਾਈ ਜਾਣਾ ਕਿ ਇਹ ਕੜੱਪੇ ਨਾ ਇਹਦੇ ਵੱਜ ਜਾਣਾ ਕੜੱਪੇ ਹੋਈ ਪੱਸਾ ਜਾਣਾ ਬਣ ਜਾਵੇ ਹਾਂ ਹਾਂ ਇਹ ਇਹ ਜਿਹੜਾ ਖੁੱਲੀਆਂ ਖੁੱਲੀਆਂ ਇਹਦਾ ਖਿਲਰ ਜਾਣੀਆਂ ਨਾ ਦੋਚੇ ਵੀ ਹਾਂ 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 ਕਸਟਰ ਹਲੇ ਨਹੀਂ ਪਾਉਣਾ ਹੈਗਾ ਥੋੜਾ ਜਨਾ ਪੱਕ ਜਾਵੇ ਠੀਕ ਆ ਜਦੋਂ ਇਹ ਪੱਕ ਗਈਆਂ ਉਦੋਂ ਕਸਟਰ ਪਾ ਦੇਣਾ ਕਸਟਰ ਪਾ ਦੇਣਾ ਫਿਰ ਥੋੜੇ ਜਿਹਾ ਬਾਲੇ ਦਵਾ ਲੈਣੇ ਵਿੱਚ ਇਲਾਚੀ ਚੀਨੀ ਪਾ ਕੇ ਹੂੰ ਤੇ ਇਹ ਬਣ ਗਈਆਂ ਵਾ ਕਲਰ ਵਾਲੀਆਂ ਸੇਵੀਆਂ ਹਾਂ ਤੇ ਬਾਕੀ ਇਹ ਜਿਹੜਾ ਕਸਟਰ ਤੇ ਸੇਵੀਆਂ ਕਲਰ ਵਾਲੀਆਂ ਇਹ ਸਾਨੂੰ ਤੁਹਾਨੂੰ ਵਿਖਾਵਾਂਗੇ ਫਿਰੇ ਤੜਕੇ ਮਤਲਬ ਇਸੇ ਵਲੌਗ ਜੀ ਤੁਹਾਨੂੰ ਵੇਚਣੀਆਂ ਆ ਅਗਲੇ ਪਾਸੇ ਲਓ ਜੀ ਆ ਆ ਗਈਆਂ ਲੋ ਜੀ ਮਾਸ਼ੱਲਾ ਆਪਣੀਆਂ ਸੇਵੀਆਂ ਹੋ ਗਈਆਂ ਤਿਆਰ ਆ ਜਿਹੜਾ ਤੁਹਾਨੂੰ ਦਿਖਾਇਆ ਸੀ ਰੈਸਪੀ ਦਿਖਾਰੀ ਪਹਿਲੇ ਤੇ ਇਹ ਬਣੀਆਂ ਆ ਮਾਸ਼ੱਲਾ ਤਿਆਰ ਹੋਈਆਂ ਤੇ ਇਹ ਹੁਣ ਖਾਵਾਂਗੇ ਆਪਾਂ ਆ ਕੇ ਪਹਿਲੇ ਆਪਾਂ ਚੱਲੀਏ ਈਦ ਦੀ ਨਮਾਜ਼ ਪੜਨੀ ਲੋ ਜੀ ਕਹਿੰਦੇ ਇਧਰ ਈਦ ਮੁਬਾਰਕ ਹੋ ਗਈਆਂ ਚਿਸਤੀ ਦੀ ਤਿਆਰ ਹੋ ਗਿਆ ਜੀ ਚਿਸਤੀ ਈਦ ਮੁਬਾਰਕ ਤੁਹਾਨੂੰ ਬਹੁਤ-ਬਹੁਤ ਤੇ ਕੱਪੜੇ ਵੀ ਬਦਲ ਲੈਣ ਪਾਣੀ ਘਾ ਲਾਣਾ ਉਹ ਛੱਡ ਕੇ ਚੱਲ ਜਾ ਪਾਣੀ ਮੈਨੂੰ ਵੇਖ ਤੁੰਨਾ ਹਾਂ ਤੇ ਬੱਸ ਹਾਂਜੀ ਬੇਬੇ ਈਦ ਮੁਬਾਰਕ ਤੁਹਾਨੂੰ ਬਹੁਤ-ਬਹੁਤ ਦੁੱਧ ਆ ਗਿਆ ਵਾ ਦੋਦੀ ਆ ਗਈ ਵੈਸੀ ਕੁਛ ਆਇਆ ਨਹੀਂ ਨਹੀਂ ਦੋਦੀ ਆਇਆ ਵਾ ਥੋੜਾ ਜੀ ਕਿਨੇ ਦੇਣਾ ਹੈ ਕੈਂਚ ਪਿਆ ਦੁੱਧ ਤੇ ਅੱਛਾ ਅੱਛਾ ਸਾਰਿਆਂ ਨੂੰ Eid ਮੁਬਾਰਕ ਬਹੁਤ ਬਹੁਤ ਜਿਆਦਾ ਠੀਕ ਆ ਥੈਂਕ ਯੂ ਤੁਹਾਨੂੰ ਵੀ ਤੇ Eid ਮੁਬਾਰਕ ਸਾਰਿਆਂ ਨੂੰ ਮੈਂ ਪਹਿਲੇ ਹੀ ਕਰਤੀ ਅੱਛਾ ਚਲੋ ਹਾਂ ਚੱਲੀਏ ਆਇਓ ਲੋ ਜੀ Eid ਪੰਡ ਚੱਲੇ ਆ ਤੁਹਾਨੂੰ ਹਰ ਵਾਰੀ ਕਹਿੰਦੇ ਹੁਣ ਵੀ ਐਂਡ ਟਾਈਮ ਤੇ ਪਹੁੰਚਦੇ ਅਸਲ ਵਿੱਚ ਨੂੰ ਬਸ ਯਾਰ ਹੁੰਦੇ ਹੁੰਦੇ ਉਹ ਕੀ ਕਹਿੰਦੇ ਹੁੰਦੇ ਆ ਬੁੜੀਆਂ ਨੂੰ ਖੇਖਣ ਕਰਦੇ ਗਾ ਥੋੜਾ ਟਾਈਮ ਲੱਗ ਜਾਂਦਾ ਲੋ ਜੀ ਬਿਸਮਿਲ ਹੈਲੋ ਮੱਡੂ ਕੀ ਹਾਲ ਆ? ਵਾਹ ਕੱਪੜੇ ਪਾਏ ਆ ਮੁੰਡੇ ਨੇ ਹੈ ਸੁਣਾ ਕੀ ਹਾਲ ਆ ਠੀਕ ਆ? ਕੀ ਪਣ ਚੱਲਾਂ? ਚੱਲ ਪਰ ਵਾਜੀਆਂ ਫਿਕਮੇ ਕਿੱਥੇ ਲਿਆਏ ਨਹੀਂ ਲਿਆ ਆ ਜਾ ਬਈ ਆ ਜਾ ਆ ਜਾ ਆ ਜਾ ਆ ਜਾ ਲੋ ਜੀ ਮਾਸ਼ੱਲਾ ਮੌਜ ਸਾਹਿਬ ਆਏ ਆ ਸਾਡੇ ਨਾਲ ਜਾਣਾ ਸੀ ਇਹਨੇ ਲੇਕਿਨ ਅਸੀਂ ਤਿੰਨ ਜਣੇ ਹੋ ਗਏ ਪੂਰੇ ਫਿਰ ਮੈਂ ਕਹਾ ਮੋਟਰਸਾਈਕਲ ਕੱਢ ਲਾ ਆਉਂਦਾ ਹਾਜੀ ਬਿਸਮਿਲਲਾ ਸਾਰੇ ਸਫਰ ਨੂੰ ਹੈ ਰਵਾਂ ਆ ਆਵਾਮ ਜਾਰੀ ਮਾਸ਼ਾਅੱਲਾ ਇਹ ਪਾਣੀ ਚੈੱਕ ਕਰੋ ਜਰਾ ਲੋ ਜੀ ਇਹਨਾਂ ਨੂੰ ਵਾਰਕ ਸਾਰਿਆਂ ਨੂੰ ਸਾਡੇ ਜਿੰਨੇ ਵੀ ਦੇਖਣ ਆਲੇ ਹੈਗੇ ਆ ਸਾਰਿਆਂ ਨੂੰ ਇਹਨਾਂ ਨੂੰ ਵਾਰਕ ਤੇਰਾ ਬਸ ਸਾਰਿਆਂ ਨੂੰ ਸਲਾਮਤ ਰੱਖੇ ਤੇ ਸਾਨੂੰ ਵੀ ਤੇ ਚਲੋ ਚੱਲੀਏ ਮਾਸ਼ਾਅੱਲਾ ਐ ਪੂਰੇ ਟੱਬਰ ਆਇਆ ਹੈ ਕੀ ਆਲਾ ਔਰਤ ਔਰਤ ਨੂੰ ਭਾਈ ਤਨ ਸਾਰਿਆਂ ਨੂੰ ਫਾਇਲਦੀ ਹੈ ਨਾ ਪਹਿਲਾਂ ਪਹਿਲੇ ਦਿਨ ਲੋਕਾਂ ਅੱਲਾ ਦੇ ਨਬੀ ابراہیم ਮਲੇ ਸਲਾਮ ਅਲੈਹ ਅੱਲਾ ਦੇ ਨਬੀ ابراہیم ਮਲੇ ਸਲਾਮ ਫਰਮਾਉਂਦੇ ਨੇ ਐਂ ਮਲੇ ਦੇ ਕੇ ਕਾਲ ਆਯਾ ਬਨਿਆ ਮਾਇਕਾ ਸਾਦ ਵੇਖਿਆ ਛਿੱਲੀ ਔਰ ਗੋਸ਼ੇ ਤੇ ਮੁਲਹਾ ਦੇ ਗਏ ਤੇ ਉਸੇ ਕਾਲੋ ਬੜੀ ਮਾਸ਼ਾਅੱਲਾ ਇਹ ਬੜੀ ਜਾ ਰਹੀ ਹੈ ਈਦ ਮੈਂ ਮਿਲੀ ਜਾ ਰਹੀ ਹਾਂ ਉਸਮਾਨ ਸਾਹਿਬ ਨੂੰ ਆਹ ਪੱਟੀ ਇਹ ਮਾਰੇ ਭਾਈ ਇਹ ਮਾਰੇ ਭਾਈ ਇਹ ਮਾਰੇ ਭਾਈ ਕਾ ਫਿਰਦਾ ਬਾਹਰ ਤੇਦੀ ਮੈਲੋ ਯਾਰ ਮੈਂ ਜਾਣਾ ਛੇ ਦੀ ਛੇ ਦੀ ਮੈਲੋ ਜੁੱਤੀ ਵੀ ਨਾ ਚੱਕੀ ਜਾਵੇ ਹੈਂ 샤પર ਚੱਪੋ 샤પર ਵਜੇ ਇਸ ਵਾਰ ਹੈ ਇਸ ਵਾਰ ਖੈਰ ਵਾਰ ਇਹ ਉਲਗ ਨਹੀਂ ਮੇਲਣਾ ਮੇਲਣਾ ਕਿਉਂ ਨਹੀਂ ਯਾਰ ਵੇ ਲਾਰ ਬੰਦੇ ਨੇ ਇੱਕ ਕਸਮ ਮੋਜਾ ਵੀ ਆਇਆ ਅੱਜ ਤੇਜ਼ ਭੜਨ ਪੜਨੀ ਚਾਹੀਦੀ ਪਾਣੀ ਨਹੀਂ ਦੇਣੀ ਯਾਰ ਬਾਕੀ ਪਤਾ ਨਹੀਂ ਕੀ ਹੋਣਾ ਮੇਰੀ ਜੁੱਤੀ ਨਾ ਕੋ ਲੈ ਕੇ ਆਉਂਦੇ ਸਾਰੇ ਆ ਕੀ ਬਣਿਆ ਇਹ ਜੁੱਤੀ ਤੇ ਚੜ ਗਈ ਬਾਹਰ مانن فری遍 لو جی ਜਵਾਨੀ ਪਾਸ ਤੋਂ ਕੁਰਬਾਨੀ ਹੁਣ ਜਾਂਦੇ Eid ਪੜ ਕੇ ਕੁਰਬਾਨੀ ਹੋਣੀ ਆ ਹਾਂ ਹਾਂ ਇਧਰ ਹੀ ਆਪਨੇ ਹਾਂ ਹਾਂ ਲੋ ਜੀ ਮਾਸ਼ਾਅੱਲਾ ਖੈਰ ਬਾਰਾ ਦੀ ਕਿਦਾਂ ਠੀਕ ਹੈ ਬਣਾ ਹਿਸਾਬ ਲਾ ਲਿਆ ਖੈਰ ਬਾਰਾ ਸੁਣਾਓ ਮੇਲੇ ਆਓ ਤੁਹਾਡਾ ਅਰਜੀਨਲ ਫਾਰਮ ਤੇ ਆਨੇ ਆਪਾਂ ਕਸਾਈ ਬਣ ਜੀ ਹੋਣ ਲਓ ਜੀ ਜੀਤ ਪਾ ਲਈ ਮਾਸ਼ਾਅੱਲਾ ਸਾਰੇ ਲੋਕ ਨਿਕਲਦੇ ਫਾਇ ਇਤ ਮਿਲ ਗਿਆ ਸਾਰਿਆਂ ਨੂੰ ਉਧਰ ਚੈੱਕ ਕਰੋ ਉਧਰ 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 ਲਓ ਜੀ ਆ ਗਿਆ ਕਿ ਵਿਲਾ ਹੀ ਆਇਆ ਕਿ ਭਰਿਆ ਹੀ ਆਇਆ ਭਰਿਆ ਹੀ ਓਏ ਹੋਏ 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 ਬੱਚਾ ਨਹੀਂ ਵਿਖਿਆ ਭਾਈ ਕੋਈ ਵੀ ਕਿਸੇ ਦਾ ਵੀ ਤੇ ਆ ਟਰੱਕ ਆਇਆ ਭਰ ਕੇ ਆਪਣੀ ਪਿੰਡਾਂ ਵਾਲੇ ਪਾਸੇ ਦਾ ਹੈ ਔਰ ਟਰੱਕ ਭਰਿਆ ਗਿਆ ਹੀ ਮੋਤੀ ਨੇ ਇਹ ਨਹੀਂ ਪੜੀ ਅੱਜ ਕੁਝ ਨਾ ਕੁਝ ਤਾਂ ਹੋਣਾ ਹੀ ਹੈ ਇਹਨਾਂ ਅਸਰ ਤੋਂ ਬਿਨਾਂ ਨਹੀਂ ਤਾਂ ਖਾਣੇ ਚੱਲ ਕੋਈ ਜ਼ਾਹਰ ਹੀ ਗੱਲ ਓਏ ਸੱਚੀ ਸੱਚੀ ਯਾਰ ਮਰੇ ਕਿੱਦਾਂ ਨੇ ਖਾਲਾ ਕੋ ਨਹੀਂ ਇਧਰ ਇਧਰ ਮਕਸਦ ਨਾ ਡੇਰੇ ਚ ਲੰਘਣਾ ਮੈਂ ਇਹ ਸਭ ਤੋਂ ਪਹਿਲਾਂ ਉਹਨੇ ਤਾਂ ਮੈਂ ਦਿੱਤਾ ਇਹਨੇ ਦਿੱਤਾ ਸਾਡੇ ਲੱਭਣ ਨੇ ਹੈ ਥੋੜੇ ਦੇਰ ਤੱਕ ਅੱਛਾ ਮੇਰੀ ਇੱਕ ਹੋਰ ਗੱਲ ਅੱਛਾ ਹੋਰ ਗੱਲ ਸੁਣ ਕਿਹੜੀ ਚੀਜ਼ ਯਾਰ ਕੁਝ ਕਹਿੰਦਾ ਚਲੋ ਖਾਣੇ ਆ ਕੁਝ ਨਾ ਬੰਦੇ ਰਿਆ ਜ਼ਾਹਿਰੀ ਕਰ ਜਿੱਥੋਂ ਲੰਗਣਾ ਉੱਥੋਂ ਹੀ ਗਾਣਾ ਆਹ ਰੇਂਦਾ ਐ ਆਹ ਚੱਕਰ ਤੇ ਬਾਬਿਆਂ ਦਾ ਕੰਮ ਐ ਹਲੋ ਸਭ ਤੋਂ ਜ਼ਿਆਦਾ ਇਹਨੂੰ ਵੀ ਮੁਬਾਰਕ ਹੈ ਜਿੰਦਗੀ 'ਚ ਪਹਿਲੀ ਵਾਰ ਹੀ ਬੜੀ ਆ ਚਾਚਾ ਸਾਡਾ ਠੀਕ ਠਾਕ ਇਹਨੂੰ ਮੁਬਾਰਕ ਇਹ ਨਾ ਭਾਜੀ ਕੰਮ ਹੀ ਹੈ ਪਤਾ ਲੱਗਾ ਸਾਡੇ ਭਰਾ ਦਾ ਵਿਆਹ ਹੋ ਗਿਆ ਚਾਚਾ ਜੀ ਮੁਬਾਰਕ ਯਾਰ ਆਈ ਗਿਆ ਚੋਟਾ ਪਾ ਲਿਆ ਸਾਡੀ ਪੁੱਤੀ ਇਹ ਬਣਾਇਆ ਗਿਆ ਅਸੀਂ ਨੇਤ ਨੂੰ ਢਾਉਂਦੇ ਹੁਣੇ ਦੀ ਹਰ ਰੀਤ ਤੇ 23 ਸਾਲ ਹੋ ਗਏ 30 ਸਾਲ ਹੋ ਗਏ ਉਹ ਵੀ ਨਿਵਤ ਤੇ ਇਹ ਵੀ ਨਿਵਿਆ ਹੋਏ ਨੂੰ ਤੇ ਵੇਲਾ ਆ ਵੀ ਗਿਆ ਉਹਨੇ ਅਗਲੀ ਵਾਰ ਖਵਾਤਾ ਹੀ ਬੜਨਵਾਣਾ ਹੈਨਾ ਇਹ ਹੁੰਦੀ ਆ ਪਾਵਲ ਹੈ ਮੂੰਹ ਨਹੀਂ ਮਿਠਾ ਕਰਾਇਆ ਓਏ ਉਹ ਕਹਿੰਦਾ ਉਹ ਕਹਿੰਦਾ ਹਲੇ ਆਓ ਕੁਛ ਖਾਣ ਚੱਲੀਏ ਮੈਂ ਗਿਆ ਕਿਥੋਂ ਕਿਸੇ ਘਰੋਂ ਜੇ ਤੁਹਾਡੇ ਨੂੰ ਜਾਣੇ ਆ ਮੈਂ ਕਿ ਨਿੰਗਣਾ ਤੁਹਾਡੇ ਬੂਏ ਅੱਗੋਂ ਖਾਣਾ ਇਧਰੋਂ ਹਲੇ ਨਾ ਤਿੰਨਾ ਚਾਰ ਬਾਈ ਉਹਦਾ ਕਸੂਰ ਨਹੀਂ ਮੈਂ ਤਾਂ ਉਹਨੇ ਚਾਚਾ ਜੀ ਰਵਾਇਤ ਨੂੰ ਬਰਕਰਾਰ ਰੱਖਿਆ Eid ਪੜਦ ਕੇ ਅੱਜ ਅੱਜ Eid ਪੜਦ ਕੇ ਨਾ ਇਸ ਤਰ੍ਹਾਂ ਨੇ ਸਬੂਤ ਦਿੱਤਾ ਵੀ ਉਹਨੇ ਚਾਚਾ ਜੀ ਦੀ ਰਵਾਇਤ ਨੂੰ ਬਰਕਰਾਰ ਰੱਖਿਆ ਹਲੇ ਤਿੰਨਾ ਕਰਾਈ ਵਿਆਹ ਤੇ ਵਾਦੀ ਅੱਛਾ ਸਾਰੇ ਨੇ ਵਿਆਹ ਤੇ ਵਾਦੀ ਪੜਿਆ ਉਹ ਲੱਗਦਾ ਤਿੰਨ ਦਾ ਨਾ ਕਰੇ ਇਹ ਬਣ ਰਿਹਾ ਇਧਰ ਬਣਿਆ ਹੋਇਆ ਚਲੋ ਜੀ ਚਲੋ ਤੁਹਾਡੇ ਤੁਹਾਡੇ ਕੀ ਪੱਕਾ ਹੀ ਬੈਠੇ ਹੋਈ ਆਪਣੇ ਪੱਖਣ ਦੇ ਆ ਪੱਕ ਗਿਆ ਹੋਣਾ ਆਪਣੇ ਅੰਦਰ ਕਰਾ ਲਿਆ ਤੂੰ ਇਸ ਕਿਉਂ ਸਾਰੇ ਮੋਜੇ ਸਿਰ ਹੋਈ ਨਹੀਂ ਆ ਮੇਰਾ ਜੀ ਤੁਹਾਡੇ ਕੀ ਪੱਕਾ ਹੈ ਤੁਹਾਡੇ ਕੀ ਬਾਈਫੋਨ ਲੈ ਲਿਆ ਪਤਾ ਹੀ ਨਹੀਂ ਹੈਗਾ ਅੱਲਾ ਕੀ ਹੁਣ ਦੱਸੋ ਕੀ ਕਰਨਾ ਇਥੇ ਦੋ ਤਿੰਨ ਵਲੌਗ ਆ ਚੁੱਕੇ ਹੈਗੇ ਆ ਤੇ ਆਵਾ ਮੈਨੂੰ ਪੁੱਛ ਰਹੀ ਹੈ ਜੀ ਹਲੇ ਆਈਫੋਨ ਲਿਆ ਮੈਂ ਹਾਂ ਜੀ ਹੁਣ ਆਪਾਂ ਇਥੋਂ ਬਾਹਦੇ ਆ ਅੱਗੇ ਜੀ ਹਾਂ ਲੱਗ ਰਹੀ ਈਦ ਦੀ ਮੇਲੜੀ ਆ ਤੇ ਹੁਣ ਆਪਾਂ ਇਥੋਂ ਨਿਕਲਦੇ ਆ ਹੈਲੋ ਜੀ ਠੀਕ ਆ ਜੀ ਮੁਬਾਰਕ ਹੁਣ ਆਪਾਂ ਜਾਣੇ ਆ ਕੁਰਬਾਨੀ ਹੁੰਦੀ ਇਸ ਤੋਂ ਬਾਅਦ ਹੁਣ ਕੀ ਪੜ ਕੇ ਕੁਰਬਾਨੀ ਤੇ ਈਦ ਤੋਂ ਬਾਅਦ ਕੁਰਬਾਨੀ ਤੋਂ ਬਾਅਦ ਜੀਵੇ ਬੂਏ ਗੋਣਗਣਾ ਉੱਥੋਂ ਕੁਛ ਨਾ ਕੁਛ ਆ ਗਏ ਜਾਨੇ ਮੌਜੇ ਕਰੇ ਪੱਕਣਦੇ ਆ ਸਾਰਿਆਂ ਨੂੰ ਪੁੱਛਿਆ ਮੈਂ ਤੁਹਾਡੇ ਘਰੇ ਪੱਟਾ ਖੀਰ ਪੱਕੀ ਆ ਲذیਜ਼ਾ ਖੀਰ ਵਾਹ ਲذیਜ਼ਾ ਖੀਰ ਪੱਕੀ ਕਹਿੰਦਾ ਲਾ ਜੀ ਉਹ ਵੇਲਾ ਉਹ ਸਵੇਰੇ 5 ਵਜੇ ਦਾ ਸ਼ੁਰੂ ਕੀਤਾ ਹੋਇਆ ਉਹ 3 ਬੰਦਾ ਉਹ 5 ਵਜੇ ਹੁਣ ਮੋਜੇ ਨੂੰ ਪੁੱਛਦੇ ਨੇ ਜਾਣਾ ਕਿੱਥੇ ਕਿੱਥੇ ਇਹਦੇ ਘਰੇ ਹੀ ਬੋਦਲਦੇ ਹੋਏਗੀ ਤੁਹਾਡੇ ਘਰੇ ਬੋਦਲਦੇ ਹੈਗੀ ਫਿਰ ਹਾਂ ਹਾਂ بسم اللہ بسم اللہ ਆ ਹੁਣ ਹੋਈ ਆ ਜੀ Eid Mubarak ਆ ਜੀ ਸੇਵੀਆਂ ਆਈਆਂ ਮੌਜੇ ਦੇ ਘਰੋਂ ਦੁੱਧ ਵਾਲੀਆਂ ਦੇ ਨਾਲ ਆ ਗਈ ਆ ਬੋਤਲ ਬੋਤਲ ਆਈ ਆ ਕੋਲ ਡਰਿੰਕ ਠੀਕ ਆ ਜੀ ਸਪਰਾਈਟ ਲੋ ਜੀ ਜਦੋਂ ਆਪਾਂ Eid ਪੜ ਕੇ ਨਿਕਲਦੇ ਨਾ ਉਦੋਂ ਆਪਦੇ ਘਰ ਤੋਂ ਪਹਿਲਾਂ ਜਿਹੜਾ ਯਾਰ 베ਲੀ ਹੋਵੇ ਜਾਂ ਉਸ ਤੋਂ ਬਾਅਦ ਜਿਹੜਾ ਵੀ ਤੁਹਾਨੂੰ ਕੋਈ ਰਾਜ ਟੱਕਰ ਜਿਦੇ ਉਹ ਲਾਈਵ ਹੀ ਸੁਲਾ ਮਾਰਦਾ ਕਿ ਆਓ ਜੀ ਚਲੋ ਇੱਥੇ ਸੁਰਾਸੀ ਆ ਮਰਵਾਈ ਆ ਮੋਜੇ ਕੋਲ ਇਹਨੇ ਨਹੀਂ ਸੀ ਮਾਰੀ ਸਾਨੂੰ ੱਤਕਾ ਹੋ ਗਿਆ ੱਤਕਾ ਕਰ ਲਿਆ ਸੀ ਆਪ ਵੀ ਅਸੀਂ ਤੇ ਕੋ ਖਾਣਾ ਤੇ ਬਾਕੀ ਉਹਨਾਂ ਰਾਜ ਇਹਦਾ ਘਰ ਜਿਹੜਾ ਆਪਣੇ ਰਾਜ ਪੈਂਦਾ ਦਾ ਤਾਂ ਕਰਕੇ ਕਿ ਰੁਕੇ ਹੁਣ ਆ ਖਾਦਾ ਵਾ ਹੁਣ ਪਹਿਲਾਂ ਮੜੇ ਉਧਰ ਗਏ ਸੀ ਉਸ ਤੋਂ ਉਹ ਆ ਗਿਆ ਉਹਦਾ ਵਲੌਗ ਨਹੀਂ ਮੈਂ ਬਣਾਇਆ ਉੱਥੇ ਖੀਰ ਖਾ ਕੇ ਆਏ ਆ ਹੁਣ ਆਪੇ ਇਸ ਤੋਂ ਬਾਅਦ ਜਾਣਾ ਵਾ ਕਰੇ ਸੁੱਤੇ ਜਾ ਕੇ ਬੱਚਿਆਂ ਨੂੰ ਬੇਬੇ ਹੁਣਾਂ ਨੂੰ ਮਿਲਦੇ ਆ ਇਹ ਦਮਾਰ ਕਹਿੰਦੇ ਆ ਤੇ ਬਾਕੀ ਜਿਹੜੀ ਅੱਜ ਦੀ ਰੁਟੀਨ ਹੋਏਗੀ ਇਨਸ਼ਾਅੱਲਾ ਤੁਹਾਨੂੰ ਵੀ ਸਾਂਝ ਕਰਦੇ ਆ ਜਿਹੜੀ ਜਿਹੜੀ ਚੀਜ਼ ਕਿੰਨਾ ਸਾਡੇ ਨਾਲ ਹੋਈ ਗੀ ਗਈ ਤੁਹਾਡੇ ਰੂਬਰੂ ਕਰਦੇ ਚੱਲਾਂਗੇ ਅੱਜ ਦੇ ਲੌਕ ਚ ਤਾਂ ਹੀ ਥੱਲੇ ਲਾਉਣ ਲਾਓ ਜੀ ਮਾਸ਼ਾਅੱਲਾ ਇਹਨਾਂ ਵਾਰਕ ਇਹਨਾਂ ਵਾਰਕ ਮਾਲ ਤਾਂ ਛੇ ਛੇ ਜੀ ਇਹਨਾਂ ਵਾਰਕ ਇਹਨਾਂ ਵਾਰਕ ਔਰ ਬੱਡੂ ਨੂੰ ਬੱਡੂ ਨੂੰ ਜੱਫੀ ਪਾ ਕੇ ਆਓ ਮੌਸਮ ਕੀ ਕਰ ਰਿਹਾ ਜੱਟੂ ਨੂੰ ਜੱਟੂ ਨੂੰ ਸਾਲਾ ਫੇਰ ਜੱਟੂ ਜੱਟੂ ਯਾਰ ਸ਼ਰਮਾਂਦਾ ਬਹੁਤ ਪਤਾ ਨਹੀਂ ਕਿਉਂ ਵੀ ਹਾਂ ਕੱਪੜੇ ਪਾ ਲੈ ਥੱਸ ਘਟ ਗਏ ਚੱਲਾਂ ਚੱਲੇ ਨਹੀਂ ਯਾਰ ਕਬੂਤਰਾਂ ਢਾਵੀ ਅੱਜ ਨਹੀਂ ਨਹੀਂ ਕਬੂਤਰ ਨਹੀਂ ਯਾਰ ਕਬੂਤਰ ਪਤਾ ਕਦੋਂ ਢਾਣੇ ਨਾ ਹੋਂ ਕਬੂਤਰ ਨਹੀਂ ਢਾਣੇ ਅੱਛਾ ਬਸ ਚਲੋ Eid ਮੇਲੇ ਸਾਰਿਆਂ ਜਾ ਕੇ ਆ ਦੇ ਘਰੇ ਤੇ ਦੋ ਤਿੰਨ ਵਾਰੀ ਫੋਨ ਆ ਗਿਆ ਮੈਂ ਹੁਣ ਤੈਨੂੰ Eid ਦਊਗਾ ਇਹਨੂੰ ਕਿਉਂਕਿ ਹਲੇ Eid ਪੜ ਕੇ ਮੈਂ ਘਰੇ ਵੜਿਆ ਹੀ ਨਹੀਂ ਗਾ ਚਲੋ ਘਰ ਬਾੜੀ ਜਾਣਾ ਮੈਂ ਵੀ ਅਜੇ ਕਿਹੜਾ ਛੱਲਾ ਜ਼ਾਲਮੰਤ ਉਹ ਜੀ ਕਹਿੰਦੇ ਕਿ ਜ਼ਿਮੀਂਦਾਰਾਂ ਦੀ Eid ਜਿਹੜੀ ਆ ਉਹ ਸਿਰਫ Eid ਦੀ ਨਮਾਜ਼ ਤੋਂ ਬਾਅਦ ਮੁੱਕ ਜਾਂਦੀ ਆ ਉਹੀ ਹਾਲ ਆਪਣਾ ਹੋਇਆ ਮੈਂ ਦੱਸਿਆ ਸੀ ਕੱਲ ਵੀ ਆਪਣੀ ਹੈਗੀ ਪਾਣੀ ਦੀ ਵਾਰੀ ਤੇ ਅਲੀਆ ਆਪਣਾ ਮਾਸ਼ਾਅੱਲਾ ਗਿਆ ਹੋਇਆ ਈਦ ਕਰਨ ਤੇ ਫਿਰ ਜ਼ਾਹਰੀ ਗੱਲ ਆ ਮੁਲਾਜ਼ਮਾਂ ਦਾ ਵੀ ਹੱਕ ਬਣਦਾ ਵਾ ਜਿਹੜੇ ਤੁਹਾਡੇ ਨਾਲ ਕੰਮ ਕਰਦੇ ਆ ਤੇ ਉਹਨਾਂ ਨੂੰ ਛੁੱਟੀ ਮਿਲੇ ਹੋ ਈਦ ਕਰਨ ਸੋ ਬਾਕੀ ਮਾਸ਼ਾਅੱਲਾ ਕੰਮ ਕਮ ਸ਼ਮ ਜਿਹੜਾ ਉਹ ਆਪਦਾ ਨਿਬੜ ਕੇ ਗਿਆ ਵਾ ਤੇ ਆਪਣੀ ਜਿਹੜੀ ਚੜੀ ਆ ਇਹ ਗਈ ਆ ਭਾਰ ਤੇ ਮੈਂ ਕਿਹਾ ਵੀ ਆਪਾਂ ਜਰਾ ਬੋਲ ਲਈਏ ਇਹਨੂੰ ਬੰਦੀ ਇਹ ਮੂੰਹਾਂ ਪਰੇ ਉਹਨੂੰ ਛੱਡ ਦਿੱਤੇ 12 ਕਿੱਲਿਆਂ ਨੂੰ ਦੋ ਖੱਤੇ ਖੋਲ ਦਿੰਨੇ ਆ ਤੇ ਉਸ ਤੋਂ ਬਾਅਦ ਜੀ ਆਪਾਂ ਜਿਹੜਾ ਵਾ ਉਹਨੂੰ ਕੀ ਕਹਿੰਦੇ ਆ ਜਾਣਾ ਵਾ ਕੁਰਬਾਨੀ ਹੋ ਰਹੀ ਆ ਆਪਣੀ ਗੋਸ਼ਤ ਬਣਦਾ ਪਿਆ ਹੋਣਾ ਸਿਰਫ ਨਾਲ ਜਾ ਕੇ ਹੈਲਪ ਕਰਾਉਣੀ ਆ ਕਿਉਂਕਿ ਆਪਾਂ ਕਸਾਈ ਵਗੈਰਾ ਨਹੀਂ ਲੱਜਦਾ ਪਿੰਡਾਂ ਥਾਵਾਂ 'ਚ ਮੋਸਟਲੀ ਜਿਹੜੇ ਲੋਕ ਨੇ ਨਾ ਉਹ ਆਪ ਹੀ ਬਹੁਤਾ ਕਰਦੇ ਆ ਕਿ ਆਪ ਦੀ ਕੁਰਬਾਨੀ ਜਿਹੜੀ ਆਪ ਹੀ ਕਰਦੇ ਆ ਹੱਥ ਨਾਲ ਤੇ ਗੋਸ਼ਤ ਵਗੈਰਾ ਵੀ ਆਪ ਹੀ ਬਣਾਈਦਾ ਸੋ ਸਾਰਾ ਲੱਗੇ ਹੋਇਆ ਉੱਧਰ ਤੇ ਉੱਧਰ ਜਾਣਾ ਹੁਣ गोश्त वगैरह बनाने तो बाद मिलते हैं क्योंकि कुरबानी है आपको कल कुरबानी नहीं दिखावगी सो आज ही बाकी हो रहा है पानी लग रहा है नहरी पानी है सारा गजला गजला जो जी माशा ला आ गया तो पर लो जी बिस्मिल ਲੋ ਜੀ ਮਾਸ਼ਾਅੱਲਾ ਕਬੂਤਰ ਐਸ ਟਾਈਮ ਸ਼ਾਮ ਦਾ ਹੋ ਗਿਆ ਟਾਈਮ ਤੇ ਪ੍ਰਾਣੇ ਆਪਣੇ ਆ ਗਏ ਆ ਮਹਿਮਾਨ ਅਸਲਾਮ ਵਾਲੇਕਮ ਵਾਲੇਕਮੁਸ ਸਲਮ ਸਾਲਿਆਂ ਨੂੰ ਈਦ ਮੁਬਾਰਕ ਸਾਲਿਆਂ ਨੂੰ ਈਦ ਮੁਬਾਰਕ ਕੀ ਹਾਲ ਆ ਠੀਕ ਆ ਕਿੱਦਾਂ ਈਦ ਗੁਜ਼ਰੀ ਇਹਦੇ ਕੋਈ ਗੁਜ਼ਲਨ ਦੀ ਹੈ ਹੈ ਇਹਦੇ ਹੁਣ ਨਹੀਂ ਗੁਜ਼ਲਨ ਦਾ ਹੀ ਆਲੇ ਲੋ ਜੀ ਬੇਬੇ ਆ ਗਿਆ ਤੇ ਤੁਹਾਨੂੰ ਜਿਵੇਂ ਮੈਂ ਦੱਸਿਆ ਸੀ ਸਾਰਿਆਂ ਨੂੰ ਕਿ ਕੁਰਬਾਨੀ ਦੀਦਾ ਤੇ ਕੁਰਬਾਨੀ ਦਾ ਮਕਸਦ ਹੁੰਦਾ ਵਾ ਸਾਰਿਆਂ ਨੂੰ ਜਿਹੜੇ ਤੁਹਾਡੇ ਹੇਗੇ ਆਲਾ ਦਵਾਲਾ ਜਿਹੜਾ ਤੁਹਾਡਾ ਜਿਹੜੇ ਹਸਬੇ ਤਫੀਕ ਨਹੀਂ ਹੈਗੇ ਜਿਹੜੇ ਬੰਦਾ ਕਹਿ ਸਕਦੇ ਵੀ ਵਿਚਾਰੇ ਕੁਰਬਾਨੀ ਨਹੀਂ ਕਰ ਸਕਦੇ ਥੋੜਾ ਜੇ ਮਾੜੇ ਮਾਲੀ ਹਾਲਾਤ ਨੇ ਜਿਹਦੇ ਉਹਨਾਂ ਨੂੰ ਆਪਣੇ ਕੁਰਬਾਨੀ ਦੇ ਵਿੱਚ ਹਿੱਸਾ ਦੇਣਾ ਉਹਨਾਂ ਸਾਰਿਆਂ ਦੇ ਘਰੇ ਗੋਸ਼ਤ ਪਚਾਉਣਾ ਜਿਵੇਂ ਕਹਿੰਦੇ ਹੁੰਦੇ ਕਿ ਆਲਾ ਦਵਾਲਾ ਤੁਹਾਡਾ ਈਦ ਵਾਲੇ ਦਿਨ ਦੇ ਬਰੇ ਦਿਨਾਂ ਦੇ ਦਿਨ ਉਹਨਾਂ ਘਰੇ ਦਾਲ ਨਾ ਪੱਕੇ ਮਤਲਬ ਜੋ ਤੁਹਾਡੇ ਘਰੇ ਪੱਕ ਰਿਆ ਉਹਨਾਂ ਦੇ ਘਰੇ ਉਹੀ ਪੱਕੇ ਸੋ ਇਸ ਚੀਜ਼ ਦਾ ਮਕਸਦ ਆ ਕੁਰਬਾਨੀ ਰਿਸ਼ਤੇਦਾਰਾਂ ਨੂੰ ਤਿੰਨ ਹਿੱਸੇ ਹੁੰਦੇ ਆ ਮਤਲਬ ਜਿਹੜੇ ਤੁਹਾਡੇ ਘਰ ਆਉਂਦਾ ਵਾ ਉਹਦੇ ਵਿੱਚੋਂ ਤਿੰਨ ਢੇਰੀਆਂ ਬਣਾ ਕੇ ਇੱਕ ਢੇਰੀ ਆਪ ਦੀ ਜਿਹੜੀ ਕੋਸ਼ਿਸ਼ ਕਰਨੀ ਹੈ ਜਿਹੜੀ ਸਭ ਤੋਂ ਛੋਟੀ ਹੋਵੇ ਉਹ ਹੀ ਰੱਖਣੀ ਆ ਸੋ ਦੂਜੀ ਤੁਹਾਡੇ ਰਿਸ਼ਤੇਦਾਰਾਂ ਨੂੰ ਠੀਕ ਆ ਤੇ ਤੀਸਰੀ ਗਰੀਬ ਗੁਰਬਾਨ ਨੂੰ ਗਰੀਬ ਗੁਰਬਾਨੀ ਮਤਲਬ ਆਪਾਂ ਇਹ ਕਹਿ ਸਕਦੇ ਆਂ ਕਿ ਜਿਹੜਾਂ ਵਿਚਾਰਾਂ ਦੀ ਮਾਲੀ ਹਲਾਤ ਥੋੜੇ ਜੇ ਡਾਊਨ ਨੇ ਉਹਨਾਂ ਨੂੰ ਤੇ ਇਹ ਹੁਣ ਹੌਲੀ ਹੌਲੀ ਗਵਾਂਢ ਮੱਥਾ ਜਿਹੜਾ ਆਪਣੇ ਉਧਰ ਚੱਲਾ ਵਾ ਗੋਸ਼ਤ ਤੇ ਇਹ ਹੈਗੇ ਆ ਦੇਣ ਜਾਊਗਾ ਨਹੀਂ ਨਹੀਂ ਬਸ ਠੀਕ ਆ ਤੇ ਹਾਂ ਇਹ ਤਿੰਨ ਘਰਾਂ ਪ੍ਰਾਣਾ ਹੀ ਦੇ ਕੇ ਆਊਗਾ ਹਾਂ ਹਮਦਾਨ ਨੂੰ ਲੈ ਜਾ ਨਾਲ ਜੱਟੂ ਨੂੰ ਤੇ ਮੇਰਾ ਭਰਾ ਸਾਰਿਆਂ ਦੇ ਕੇ ਆ ਠੀਕ ਆ ਤੇ ਨਕਰ ਆਂਦੇ ਆਓ ਤੇ ਫਿਰ ਜਿਹੜਾ ਬਾਕੀ ਰਹਿ ਗਿਆ ਉਹ ਆਪਾਂ ਬਾਅਦ ਚ ਦੇ ਦਾਂਗੇ ਤੇ ਸ਼ਾਮ ਦਾ ਹੋ ਗਿਆ ਵਾ ਟਾਈਮ ਇਧਰ ਅਲੀ ਵੀ ਆ ਗਿਆ ਕੀ ਹਾਲ ਆ ਦੀਨ ਮੁਬਾਰਕ ਸਾਰਿਆਂ ਨੂੰ ਖੈਰਬਾਰਕ ਮੇਰੇ ਵੱਲੋਂ ਤੇ ਬਾਕੀ ਮਾਸ਼ੱਲਾ Eid ਸਾਰਿਆਂ ਦੀ ਵਧੀਆ ਗੁਜ਼ਰੀਏ ਸੋਹਣੀ ਗੁਜ਼ਰੀਏ ਪੁੱਛਦੇ ਆਂ ਜਵਾਕਾਂ ਨਾਲ ਵੀ ਕਿ ਕਿਦਾਂ ਕਿਦਾਂ ਕੀ ਦੀ ਕੀ ਦੀ ਕੀ ਕੀ ਗੁਜ਼ਰੀ ਆ ਉਹ ਚੱਲੇ ਆ ਬਈ ਜੱਟੂ ਖੜੋ ਯਾਰ Eid ਮੁਬਾਰਕ ਫਿਰ ਇੱਕ ਵਾਰੀ ਤਵੇ ਦਸੀਦ ਕਿਧਾ ਨੰਗੀ ਸਾਰੇ ਸਾਰਾ ਦਸ ਬੀਦ ਕਿਧਾ ਨੰਗੀ ਤੇਰੀ ਅੱਜ ਫਿਰ ਬਹੁਤ ਸਾਫ ਸਾਫ ਸੁਥਰੀ ਸੌਂ ਕੇ ਕੇ ਤੁਰ ਫਿਰ ਕੇ ਨਹੀਂ ਤੁਰ ਫਿਰ ਕੇ ਕਿਥੇ ਗਿਆ ਸੀ 53 ਚ ਅੱਛਾ ਫਿਰ 35 ਦੇ ਵਿੱਚ 48 55 ਸਾਰੇ ਮਤਲਬ ਪਿੰਡ ਸਾਰੇ ਫਿਰਿਆ ਉੱਥੇ ਹਵਾ ਪਰਦੇ ਪੈ ਪੈਂਚਰ ਹੋ ਡਾਂਟੂ ਪਾੜ ਗਈ ਓਏ ਇੱਕ ਬਾਬਾ ਜੁੜਿਆ ਜਾਂਦਾ ਉਹ ਚਾਂਟਡੀ ਕਹਿੰਦਾ ਨਾਲ ਵਾਗੀ ਲਾ ਰਖਾ ਇਹਨੂੰ ਮੈਂ ਅੱਛਾ ਤੇ ਫਿਰ ਤੁਰ ਕੇ ਆਇਆ ਫਿਰ ਹੈ ਸੋਣਾ Eid ਕਿੰਨੀ ਹੋਈ Eid ਹੋਈ 1500 ਰੁਪਈਆ ਥੋੜੀ ਹੋਈ ਇਸ ਵਾਰੀ ਹਨਾ ਅਸਲ ਦੇ ਵਿੱਚ ਕੁਰਬਾਨੀ ਵਾਲੀ Eid ਹੁੰਦੀ ਹੈ ਤੇ ਸਾਰੇ ਕੰਨੇ ਹੁੰਦੇ ਵੀ ਬੱਕਰੇ ਬੱਚੇ ਤੇ ਸਾਰੇ ਮਤਲਬ ਕੁਰਬਾਨੀ ਹੈਗੀ ਆ ਤੇ ਦੋਸਤ ਖਾਇਓ ਤੇ Eid ਇਸ ਵਾਰੀ ਥੋੜੀ ਮਿਲਣੀ ਹੈ ਧਿਆਨ ਨਾਲ ਚੱਲ ਮਾਰ ਕੇ ਖਣ ਉਹ ਆ ਸਕੂਨ ਨਾ ਚੱਲਦਾ ਹੀ ਸਕੂਨ ਹੈ ਮੇਰਾ ਬਦ ਸਕੂਨ ਨਾ ਸਕੂਨ ਹੈ ਪਟ્રોલ ਹੈਗਾ ਲੈ ਵਜ ਗਈ ਕੇ ਧਿਆਨ ਨਾਲ ਹੌਲੀ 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 ਧਿਆਨ ਨਾ ਜਾਣਾ ਹੌਲੀ ਹੌਲੀ ਆ ਵੇਖੀ ਲਓ ਜੀ ਇਹ ਚੱਲ ਗਿਆ ਤੇ ਇਧਰ ਕਹਿੰਦੇ ਆ ਵਿੱਚ ਇਸਤੀ ਵੀ ਆ ਗਿਆ ਮਾਸ਼ਾਅੱਲਾ ਈਦੂਦ ਕਰਕੇ ਅਸਲਾਮੁਅਲੈਕਮ ਵਾਅਲੈਕੁਮ ਸਲਾਮ ਤੁਹਾਨੂੰ ਵੀ ਈਦ ਮੁਬਾਰਕ ਬਲੌਗ ਵਾਲਿਆਂ ਨੂੰ ਹਾਏ ਸੁਣਾ ਕਿਦਾਂ ਗਈ ਈਦ ਅੱਜ ਜੀ ਯਾਰ ਬੜੀ ਚੰਗੀ ਲੱਗੀ ਅੱਛਾ ਕੀ ਕੀ ਕੀਤਾ ਕਿੱਥੇ ਕਿੱਥੇ ਗਿਆ ਮੈਂ ਬੜੇ ਦੂਰ ਗਿਆ 10 ਤੇ 66 ਦੀ ਪਛਦੀ ਬੋਲਿਆ ਕਰ ਮੈਂ ਕਿਤੇ ਜਾਵਣਾ 1500 ਸ਼ਿਕਾਰੀਆਂ ਸਾਰਿਆਂ ਨੂੰ ਮਿਲਣ ਗਿਆ ਲੈ ਗੱਲ ਮੁੱਕਦੀ ਇੱਥੇ ਹੀ ਸੀ ਮੁੱਕਦੀ ਇੱਥੇ ਆ ਤੂੰ ਕਹ ਤੂੰ ਇਹ ਬੋਲਣਾ ਨਹੀਂ ਸੀ ਚਾਹਨਾ ਕਿ ਤੂੰ ਮੈਨੂੰ ਬੁਲਾਤਾ ਹਾਂ ਮਤਲਬ ਵਧੀਆ ਗੁਜ਼ਰ ਗਈ ਬੜੀ ਚੰਗੀ ਖਾਦਾ ਪੀਤਾ ਕੀ ਆ ਬਸ ਕੀ ਖਾਣਾ ਪੀਣਾ ਕੀ ਜਿੱਧਰ ਗਏ ਆ ਬੋਤਲ ਹੀ ਪੀਤੀ ਆ ਓਹੋ ਸੇਵੀਆਂ ਕਸਟਰ ਖੀਰ ਬਾਈ ਇਹ ਚੱਲਿਆ ਜੀ ਇਹ ਹੀ ਚੱਲਿਆ ਹਾਂ ਰੋਟੀ ਕਿੱਥੋਂ ਖਾਦੀ ਜਾ ਕੇ ਫਿਰ ਰੋਟੀ ਆ ਦੇ ਘਰੋਂ ਰੋਟੀ ਵੈਸੇ ਬਾਹਰ ਨਹੀਂ ਖਾਦੀ ਅਛਾ ਰੋਟੀ ਨਹੀਂ ਬਾਹਰੋਂ ਖਾਦੀ ਰੋਟੀ ਇਸ ਹੁੰਦਾ ਵਾ ਇਦਾਂ ਕਿ ਜਿਨ੍ਹਾਂ ਦੇ ਘਰੇ ਪਹਿਲੇ ਪੱਕ ਗਈ ਉੱਥੋਂ ਖਾ ਲੈਣੀ ਇਦਾਂ ਵੀ ਹੁੰਦਾ ਨਾ ਇਦਾਂ ਵੀ ਹੁੰਦਾ ਨਾ ਹਾਂ ਕਿ ਜਿਨ੍ਹਾਂ ਦੇ ਬੱਕਰੇ ਆ ਜਿਨ੍ਹਾਂ ਦੇ ਬੱਕਰੇ ਆ ਛੋਟਾ ਜਾਨਵਰ ਆ ਉਹ ਜਲਦੀ ਕਰ ਲੈਂਦੇ ਆ ਤੇ ਉਹ ਰੋਟੀ ਛੇਤੀ ਮਿਲ ਜਾਂਦੀ ਆ ਤੇ ਜਿਨ੍ਹਾਂ ਦਾ ਕੱਟਾ ਬੱਛਾ ਹੁੰਦਾ ਵਾ ਉਹ ਵਿਚਾਰੇ ਕੰਮ ਸ਼ਾਮ ਤਾਈਂ ਉਹ ਕੰਮ ਲੈ ਮੈਂ 3 ਵਜੇ ਆਇਆ ਮੈਂ 3 ਵਜੇ ਆਇਆ 3 ਵਜੇ ਹਾਂ ਮੈਂ ਪਾਣੀ ਮੋੜਿਆ ਇੱਥੇ ਜਿਹੜਾ ਤੂੰ ਮੋੜ ਕੇ ਗਿਆ ਸੀ ਮੋੜ ਕੇ ਪਰੇ ਨੂੰ ਕੀਤਾ ਉਸ ਤੋਂ ਬਾਅਦ ਕਰਕੇ ਤੇ ਫਿਰ ਮੈਂ ਚਲਾ ਗਿਆ ਕੁਰਬਾਨੀ ਤੇ 3 ਵਜੇ ਉੱਥੋਂ ਗੋਸ਼ਤ ਵਗੈਰਾ ਬਣਵਾ ਕੇ ਲੈ ਕੇ ਫਿਰ ਆਇਆ ਮੈਂ ਜਿਹੜਾ ਲਾ ਗਿਆ ਉਹ ਇੱਕ ਛੜਕ ਤੇ ਚੜਾਇਆ ਫਿਰਦਾ ਪਾਣੀ ਕੀ ਕਹਾ ਬਾਤ ਆ ਤੂੰ ਤੇ ਤਵਾਈਲ ਵੱਟਦੀ ਹੈਂ ਤੁਸੀਂ ਮੋੜਿਆ ਹੀ ਲੇਟ ਆ ਪਾਣੀ ਇਦਾਂ ਦੇਣੀ ਸੀ ਨਾ ਤਾਂ ਕਰਕੇ ਦੇਖੋ ਜੀ ਜੱਟੂ ਹੁਣ ਇਧਰੋਂ ਆਏ ਆ ਆ ਪਿੱਛੋਂ ਦੀ ਨਹੀਂ ਗਏ ਤੇ ਇਧਰ ਦੀ ਗਏ ਆ ਸਾਮ ਸਾਹਿਬ ਚੜੇ ਹੋਇਆ ਐਮਬਰ ਤੇ ਤੇ ਕੱਪੜੇ ਛਪੜੇ ਜਿਹੜੇ ਸੀ ਸਵੇਰੇ ਆਪਾਂ ਪਾਏ ਸੀ ਸਾਮ ਨੇ ਵੀ ਹੁਣ ਲਾਤ ਤੇ ਪਾਵੇਂ ਇਹ ਜਿੱਦੋਂ ਪਾਣ ਗਿਆ ਸੁੱਦੋ ਕੱਪੜੇ ਛਪੜ ਪਾਏ ਸੀ ਤੇ ਆਹ ਹੁਣ ਜਿਹੜੀ ਡਰੈਸਿੰਗ ਥੋੜੀ ਜੀ ਕੀਤੀ ਆ ਇਹ ਐਵੇਂ ਕੀਤੀ ਆ ਕਿ ਜਲ ਮੜਾ ਮੋਟਾ ਸਹੀ ਹੈ ਨਾ ਐਮਬਰ ਬਾਸ ਪੁੱਤਰ ਅਜਾ ਥੋੜਾ ਥੋੜਾ ਨਾ ਕਾਡ ਕਰਦੀ ਆ ਗੁੱਸਾ ਕਰਦੀ ਹੈ ਗਰਮੀ ਬਹੁਤੀ ਹੈ ਅਖਤਾ ਹੋਈ ਹੈ ਨਾ ਉਰਲਾ ਰਸਾ ਖੇਚ ਉਰਲਾ ਦੇ ਉਰਲੀ ਗਾਮ ਖੇਚ ਭਾਈ ਜੀ ਲਗਾਮ ਖੇਚ ਕੇ ਸਿੱਧੀ ਕਰੀਦੀ ਹੁੰਦੀ ਆ ਲਗਾਮ ਖੇਚ ਕੇ ਬਾਹਰ ਹੁੰਦੀ ਹੈ ਨਹੀਂ ਬਾਹਰ ਹੁੰਦੀ ਤੇ ਬਾਕੀ ਜੀ ਅੱਜ ਦਾ ਜਿਹੜਾ ਵਲੌਗ ਆ ਇਦਾਂ ਹੀ ਐਂਡ ਕਰਦੇ ਆ ਕਿਉਂਕਿ ਇੱਕ ਤਾਂ ਤੁਹਾਨੂੰ ਪਤਾ ਗੈਸਟ ਮਹਿਮਾਨ ਈਦ ਦਾ ਦਿਹਾੜਾ ਇਹ ਸਾਰਾ ਕੁਝ ਨਾਲ ਚੱਲਦੇ ਹੋਏ ਹੈ ਸਵੇਰੇ ਆਪਾਂ ਵੇਲੇ ਆ ਸਵੇਰੇ ਤੋਂ ਪੂਰੇ ਵੇਲੇ ਨਾ ਸਵੇਰੇ ਵੀ ਇਹਦਾ ਵੈਸੇ ਸਵੇਰੇ ਤੇ ਤੁਹਾਨੂੰ ਇਨਸ਼ਾਅੱਲਾ ਸਵੇਰ ਦਾ ਦਿਨ ਜਿਹੜਾ ਈਦ ਦਾ ਦੂਜਾ ਦਿਨ ਦਿਨ ਤੁਹਾਨੂੰ ਦਿਖਾਵਾਂਗੇ ਸੋ ਬਾਕੀ ਉਮੀਦ ਕਰਦਾ ਆ ਇਹਦਾ ਵਲੌਗ ਤੁਹਾਨੂੰ ਵਧੀਆ ਲੱਗਿਆ ਹੋਊਗਾ ਸੋਣਾ ਲੱਗਾ ਹੋਊਗਾ ਜੇ ਵਧੀਆ ਲੱਗਾ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਲਿਓ ਕਾਦਾ ਬਹੁਤ ਸਾਰਾ ਧਿਆਨ ਰੱਖਣਾ ਬਹੁਤ ਸਾਰਾ ਖਿਆਲ ਰੱਖਣਾ ਮਿਲਦੇ ਆਂ ਇਨਸ਼ਾਅੱਲਾ ਸੁਬਾ ਨਵੇਂ ਵਲੌਗ ਦੇ ਵਿੱਚ ਤੇ ਅੱਲਾਹ ਤੁਹਾਨੂੰ ਸਲਾਮਤ ਰੱਖੇ ਇੱਕ ਵਾਰੀ ਫਿਰ ਤੁਹਾਨੂੰ ਈਦ ਮੁਬਾਰਕ ਤੇ ਦਿਓ ਇਜਾਜ਼ਤਾਂ ਰ